ਪੌਣੇ ਸੱਤ ਵਜੇ ਦਾ ਟਾਈਮ ਹੋ ਗਿਆ ਤੇ ਅੱਜ ਪੰਜ ਮਈ ਦੋ ਹਜ਼ਾਰ ਪੱਚੀ। ਆਪਾਂ ਮੱਛੀ ਮਾਰਕੀਟ ਤੋਂ ਮਾਲ ਰੋਡ ਵਾਲਾ ਜਿਹੜਾ ਇਹ ਸਟੈਂਡ ਬਣਿਆ ਹੋਇਆ ਹੈਗਾ, ਉਹਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਆਹ ਟੀ ਦਾ ਨਿਸ਼ਾਨ ਦੇਖੋ ਇੱਥੇ ਇੱਕ,
ਭਾਈ ਯਾਰ, ਗੱਡੀ ਚਾਹੀਦੀ ਆ, ਦੋਗਾ ਜਾਣਾ ਯਾਰ।
ਉਸ ਤੋਂ ਬਾਅਦ ਇੱਕ ਆ ਸੀਗਾ ਦੋ, ਤਿੰਨ, ਇੱਕ ਨਿਸ਼ਾਨ ਚਾਰ, ਇੱਕ ਆ ਪੰਜ, ਇੱਕ ਆ ਛੇ। ਇਸ ਸਟੈਂਡ ਦੇ ਅੰਦਰੋਂ ਛੇ ਗੱਡੀਆਂ ਹੁਣ ਤੱਕ ਟੋਹ ਹੋ ਗਈਆਂ। ਟੋਹ ਹੋ ਕੇ ਅੱਠ ਸੌ ਰੁਪਏ ਪਰ ਗੱਡੀ ਦੇ ਹਿਸਾਬ ਨਾਲ। ਇਹ ਸਮਝ ਨਹੀਂ ਆ ਰਿਹਾ ਵੀ ਇਹਦੇ ਵਿੱਚੋਂ ਟੋਹ ਕਿਉਂ ਕਰ ਰਹੇ, ਤਾਂ ਨਕਸ਼ੇ ਦੇ ਵਿੱਚ ਹੀ ਹੈ ਨਹੀਂਗਾ। ਇਹ ਦੁਬਾਰਾ ਅੱਜ ਕਿਉਂ ਸ਼ੁਰੂ ਕਰਤਾ? ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਦੁਬਾਰਾ ਇਹਦੇ ਵਿੱਚੋਂ ਗੱਡੀਆਂ ਚੱਕਣ ਲੱਗ ਗਿਆ ਅਚਾਨਕ ਹੀ, ਤੇ ਇੱਥੋਂ ਦੀ ਗੱਡੀਆਂ ਲੈ ਗਏ ਆਲਰੇਡੀ ਛੇ ਚੱਕ ਕੇ। ਇਹ ਹੁਣ ਐ ਨਹੀਂ ਸਮਝ ਆ ਰਿਹਾ ਵੀ ਬੈਂਕ ਬਾਜ਼ਾਰ ਵਾਲਿਆਂ ਨੇ ਆਪਦੀਆਂ ਲਾਈਨਾਂ ਦੁਬਾਰਾ ਚੌੜੀਆਂ ਕਰਾ ਲਈਆਂ, ਜਿਹੜੀਆਂ ਭੀੜੀਆਂ ਕੀਤੀਆਂ ਸੀ, ਉਹਦੀ ਸਜ਼ਾ ਇੱਥੇ ਖੜੀਆਂ ਗੱਡੀਆਂ ਨੂੰ ਮਿਲ ਰਹੀ ਹੈ। ਜੇ ਇਹਦੇ ਵਿੱਚ ਗੱਡੀ ਅੰਦਰ ਪਾਰਕ ਕਰਨਾ ਮਨ੍ਹਾ ਹੈ ਤਾਂ ਤੁਸੀਂ ਇੱਥੇ ਸਿਸਟਮ ਹੀ ਇਹੋ ਜਿਹਾ ਕਰੋ ਨਾ ਵੀ ਬੰਦਾ ਅੰਦਰ ਆਪਦੀ ਗੱਡੀ ਲਗਾ ਹੀ ਨਾ ਸਕੇ। ਨਾਲੇ ਹੁਣ ਤੁਸੀਂ ਠੇਕੇਦਾਰ ਨੂੰ ਫਾਇਦਾ ਕਿਉਂ ਪਹੁੰਚਾ ਰਹੇ ਹੋ ਨਵਾਂ ਏਰੀਆ ਦੇ ਕੇ, ਜਦੋਂ ਉਸ ਦੇ ਠੇਕੇਦਾਰ ਦੇ ਠੇਕੇ ਦੇ ਵਿੱਚ ਹੀ ਇਹ ਚੀਜ਼ ਹੈ ਨਹੀਂ ਗੀ? ਤਾਂ ਹੁਣ ਨਗਰ ਨਿਗਮ ਦੀ ਟੀਮ ਠੇਕੇਦਾਰ ਨਾਲ ਮਿਲ ਕੇ ਇਸ ਏਰੀਏ ਦੇ ਵਿੱਚੋਂ ਗੱਡੀਆਂ ਕਿਉਂ ਚੱਕ ਰਹੀ ਹੈ? ਇਹ ਚੀਜ਼ ਸਮਝ ਤੋਂ ਬਾਹਰ ਹੈ। ਸਾਡੇ ਪ੍ਰਸ਼ਾਸਨ ਨੂੰ ਕੀ ਹੋ ਗਿਆ? ਜਮਾਂ ਹੀ ਕਮਾਲ ਦੀ ਗੱਲ ਹੈ। ਹਾਈ ਕੋਰਟ 'ਚ ਕੇਸ ਲੱਗਿਆ ਪਿਆ ਹੈਗਾ, ਲੋਕਾਂ ਦੀ ਸੁਣਵਾਈ ਦੀ ਥਾਂ ਤੇ ਲੋਕਾਂ ਦੀ ਲੁੱਟ ਕਿਉਂ ਕੀਤੀ ਜਾ ਰਹੀ ਹੈ? ਇਹ ਨਹੀਂ ਗੱਲ ਸਮਝ ਆ ਰਿਹਾ।